ਤੇਰੇ ਨੈਣ ਨਕਸ਼ੀਅਤ ਸੁੰਦਰ ਨੇ, ਤੱਕਣੀ ਵਿੱਚ ਮਸਤੀ ਅੰਤਾਂ ਦੀ, ਸਾਹਾਂ ਵਿੱਚ ਮਹਿਕਾਂ ਘੁਲੀਆਂ ਨੇ, ਜੋ ਹੋਸ਼ ਭੁਲਾ ਦੇ ਜੰਤਾਂ ਦੀ। ਤੇਰੀ ਯਾਦ ਚ ਖਿਲ ਕੇ ਨੱਚ ਉੱਠਦੇ ਪਏ ਮੱਧਮ ਵਿਚਾਰ ਉਦਾਸ ਮੇਰੇ। ਤੇਰੀ ਪ੍ਰੀਤ ਹੀ, ਤੇਰੀ ਪ੍ਰੀਤ ਹੀ ਮੇਰਾ ਜੀਵਨ ਹੈ, ਤੇਰੇ ਨਾਮ ਨਾ ਚੱਲਣ ਸਵਾਸ ਮੇਰੇ। ਤੇਰੇ ਨੈਣ ਨਕਸ਼ੀਅਤ ਸੁੰਦਰ ਨੇ, ਤੱਕਣੀ ਵਿੱਚ ਮਸਤੀ ਅੰਤਾਂ ਦੀ, ਸਾਹਾਂ ਵਿੱਚ ਮਹਿਕਾਂ ਘੁਲੀਆਂ ਨੇ, ਜੋ ਹੋਸ਼ ਭੁਲਾ ਦੇ ਜੰਤਾਂ ਦੀ। ਕੁਰਬਾਨ ਹਾਂ, ਕੁਰਬਾਨ ਹਾਂ ਤੇਰੇ ਨਾਮ ਵਿਟੋਂ, ਜੋ ਜਪਣ ਮੰਗਾਂ ਧੂੜੀ ਨੂੰ, ਲਿਖ ਲਿਖ ਕੇ ਮਹਿਕਾਂ ਗਾਉਂਦਾ ਰਹੂ। ਗੁਣ ਭਰੇ ਰੱਖੀਂ ਵਿੱਚ ਖਾਸ ਮੇਰੇ, ਤੇਰੇ ਨੈਣ ਨਕਸ਼ੀਅਤ ਸੁੰਦਰ ਨੇ, ਤੱਕਣੀ ਵਿੱਚ ਮਸਤੀ ਅੰਤਾਂ ਦੀ, ਸਾਹਾਂ ਵਿੱਚ ਮਹਿਕਾਂ ਘੁਲੀਆਂ ਨੇ, ਜੋ ਹੋਸ਼ ਭੁਲਾ ਦੇ ਜੰਤਾਂ ਦੀ। ਮੁਖ ਮੋੜੀ ਨਾ, ਦਿਲ ਤੋੜੀ ਨਾ, ਰੱਖ ਪਿਆਰ ਮੁਹੱਬਤ ਗੂੜ੍ਹੀ ਨੂੰ ਨੂੰ। ਮੁਖ ਮੋੜੀ ਨਾ, ਦਿਲ ਤੋੜੀ ਨਾ, ਰੱਖ ਪਿਆ ਮੁਹੱਬਤ ਗੂੜ੍ਹੀ ਨੂੰ, ਲਿਖ ਲਿਖ ਕੇ ਮਹਿਕਾਂ ਗਾਉਂਦਾ ਰਹੂ। ਗੁਣ ਭਰੇ ਰੱਖੀਂ ਵਿੱਚ ਖਾਸ ਮੇਰੇ। ਜੋ ਧੁੱਪ ਵਿੱਚ ਤਪ ਸੜ ਉੱਠਦਾ ਹੈ, ਜਦ ਵਾਹਿਗੁਰੂ ਆਖਾਂ ਠਰ ਜਾਂਦਾ, ਗਮ ਦੇ ਸੌ ਸਾਗਰ ਡੁੱਬਦਾ ਹਾਂ, ਤੇਰਾ ਨਾਮ ਲਵਾਂ ਤਾਂ ਤਰ ਜਾਂਦਾ। ਇਹ ਮਸਤਕ ਨੂਰ ਪਿਆਰਾਂ ਦਾ, ਸਭ ਪਾਪ ਕਰੋ ਜੀ ਨਾਸ਼ ਮੇਰੇ। ਤੇਰੀ ਪ੍ਰੀਤ ਹੀ ਮੇਰਾ ਜੀਵਨ ਹੈ, ਤੇਰੇ ਨਾਮ ਨਾ ਚੱਲਣ ਸਵਾਸ ਮੇਰੇ, ਤੇਰੇ ਨਾਮ ਨਾ ਚੱਲਣ ਸਵਾਸ ਮੇਰੇ। ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।